ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਐਡੀ ਇਸ ਤੋਂ ਉੱਤੇ ਨਾ ਕੋਈ ਗੱਲ ਹੋ ਸਕਦੀ ਹੈ, ਨਾ ਕੋਈ ਹੈਗੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਗੱਲਾਂ ਦਾ ਮੇਰਾ ਇੰਨਾ ਕਰਨ ਨੂੰ ਦਿਲ ਕਰਦਾ ਹੈ ਕਿ ਤੁਹਾਡੇ ਕੋਲ ਬਹਿ ਜਾ ਭੁੰਜੇ ਤੇ ਗੱਲਾਂ ਕਰੀ ਜਾਵਾਂ, ਦੱਸੀ ਜਾਵਾਂ ਜੋ ਕੁਝ ਬੀਤਿਆ। ਪਰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਗਰੀਬ ਨੂੰ ਬੁਲਾਇਆ, ਮੈਂ ਇੰਨੇ ਜੋਗਾ ਹੈ ਨਹੀਂ। ਤੁਹਾਡਾ ਬਹੁਤ ਬਹੁਤ ਸ਼ੁਕਰਾਨਾ। ਇੰਨੀ ਗੱਲ ਜ਼ਰੂਰ ਹੈ, ਇੱਕ ਗੱਲ ਹੋਰ ਯਾਦ ਰੱਖਿਓ, ਜੇ ਇਸ ਬੱਚੇ ਨੂੰ ਪੈਦਾ ਕਰਕੇ, ਮਾਵਾਂ ਸੁਣ ਗੱਲ ਮੇਰੀ, ਜੇ ਬੱਚੇ ਨੂੰ ਪੈਦਾ ਕਰਕੇ ਨੌਕਰਾਂ ਤੇ ਛੱਡਣਾ ਹੈ, ਰਿਸ਼ਤੇਦਾਰਾਂ ਤੇ ਛੱਡਣਾ ਹੈ ਤੇ ਨਹੀਂ ਪਰਵਰਿਸ਼ ਕਰਨੀ, ਤੇ ਯਾਦ ਰੱਖਿਓ ਇਹਦੀ ਸਜ਼ਾ ਬਹੁਤ ਵੱਡੀ ਉੱਤੇ ਅਕਾਲ ਪੁਰਖ ਦੇ ਵਿੱਚ। ਉਹਦੀ ਜ਼ਿੰਦਗੀ, ਉਹਨੇ ਭੇਜੀ ਹੋਈ ਲਾਈਫ, ਉਹਦੀ ਜ਼ਿੰਦਗੀ 'ਚ ਬਣਾਈ ਹੋਇਆ ਤਬੱਸਮਾ, ਜੇ ਤੁਸੀਂ ਉਹਨੂੰ ਸੰਭਾਲ ਕੇ ਨਹੀਂ ਰੱਖਿਆ ਤੇ ਫਿਰ ਉਹਦੇ ਦੇਣਦਾਰ ਤੁਸੀਂ ਹੋ, ਨਿਆਣਾ ਨਹੀਂ ਹੈਗਾ। ਇਹ ਬੱਚਿਆਂ ਦਾ ਕੋਈ ਕਸੂਰ ਹੀ ਹੈ ਨਹੀਂ, ਕਸੂਰ ਸਾਰੇ ਸਾਡੇ ਨੇ। ਮੈਨੂੰ ਲੋਕ ਕਹਿੰਦੇ ਸਾਡੇ ਕੋਲ ਟਾਈਮ ਹੈ ਨਹੀਂ, ਤੇ ਫਿਰ ਮੈਂ ਕਿਹਾ ਵਿਆਹ ਕਿਉਂ ਕਰਾਇਆ? ਟਾਈਮ ਹੈ ਨਹੀਂ, ਫਿਰ ਮੈਂ ਬੱਚਾ ਕਿਉਂ ਜੰਮਿਆ? ਇਹ ਕੋਈ ਕੰਮ ਥੋੜਾ ਹੈ ਕਿ ਜੀ ਧੀ ਵੱਡੀ ਹੋ ਗਈ ਵਿਆਹ ਦਿਓ, ਬੱਚਾ ਵੱਡਾ ਹੋ ਗਿਆ ਮੁੰਡਾ ਵਿਆਹ ਦਿਓ, ਤੇ ਮੁੜ ਕੇ ਉਹਨੂੰ ਇਹ ਨਹੀਂ ਪਤਾ ਮੈਂ ਵਿਆਹ ਕਰਾਇਆ ਕਿਉਂ। ਹੁਣ ਜਿਹੜੀ ਧੀ ਨੂੰ ਆਪਾਂ ਵਿਆਹ ਕੇ ਲਿਆਏ ਆ, ਜਿੰਨੀ ਕੁ ਉਹਦੀ ਜ਼ਿੰਮੇਵਾਰੀ ਬਣਦੀ ਹੈ ਨਾ ਤੁਹਾਡੇ ਘਰ ਦੀ, ਤੁਹਾਡੀ ਵੀ ਬਣਦੀ ਹੈ। ਮੈਂ ਆਪਣੇ ਘਰ ਚੋਂ ਚਾਰ ਪੰਜ ਸ਼ਬਦ ਕੱਢਦੇ, ਮੇਰੀ ਧੀ ਵੀ ਆਈ ਹੋਈ ਹੈ, ਨੂੰਹ ਹੈ ਮੇਰੀ, ਹਾਲਾਂਕਿ ਤੁਹਾਡੇ ਵੱਡ ਵੱਡੇ ਰਹਿੰਦੇ ਹਿਸਾਬ ਦੇ ਨਾਲ ਮੇਰੀ ਉਹ ਧੀ ਹੈ। ਉਹ ਮੈਨੂੰ ਕਹਿੰਦੀ ਸੀ ਅਵੀਰਾ ਕਿ ਮੈਂ ਆਪਣਾ ਬਾਪੂ ਨਹੀਂ ਦੇਖਿਆ, ਮੈਂ ਦੋ ਮਹੀਨੇ ਦੀ ਸੀ ਰੋ ਪਈ ਤੇ ਮੈਂ ਗਲ ਨਾਲ ਲਾ ਲਿਆ ਕਰਕੇ। ਮੈਂ ਕਿਹਾ ਮੈਂ ਤੇਰਾ ਬਾਪੂ ਅੱਜ ਤੋਂ ਬਾਅਦ ਇਹ ਨਹੀਂ ਕਹਿਣਾ, ਇਸ ਘਰ ਦੇ ਵਿੱਚ ਸਾਰੀਆਂ ਧੀਆਂ ਨੇ। ਸੋ ਮੈਂ ਪਰਵਰਿਸ਼ ਦੀ ਗੱਲ ਦੱਸਦਾ ਕਿ ਪਰਵਰਿਸ਼ ਕਰਨੀ ਬਹੁਤ ਜ਼ਰੂਰੀ ਹੈ, ਔਰ ਉਸ ਪਰਵਰਿਸ਼ ਦੇ ਵਿੱਚ ਤੁਸੀਂ ਆਪਣੇ ਪੰਦਰਾਂ ਸਾਲ ਆਪਦੇ ਬੱਚੇ ਨੂੰ ਦੇ ਦਿਓ, ਜੋ ਤੁਸੀਂ ਚਾਹੁੰਦੇ ਹੋ ਬਣੂਗਾ। ਸਕੂਲ ਕਾਲਜਸ ਤਾਂ ਹੀ ਚੱਲ ਸਕਦੇ ਤੁਹਾਡੇ ਨਾਲ ਜੇ ਕੋਆਰਡੀਨੇਸ਼ਨ ਆਪਦੇ ਉਹਨਾਂ ਦੇ ਮਾਂ ਪਿਓ ਦੇ ਨਾਲ ਹੋਵੇ। ਇੱਕ ਹੋਰ ਗੱਲ ਕਹਿਣੀ, ਹੱਥ ਜੋੜ ਕੇ ਬੇਨਤੀ ਹੈ, ਮਾਵਾਂ ਇਹਨਾਂ ਨੂੰ ਜਪਾਇਆ ਜ਼ਰੂਰ ਕਰੋ ਆਪਣੇ ਆਪਣੇ ਧਰਮ ਦੇ ਹਿਸਾਬ ਨਾਲ। ਸਵੇਰੇ ਉਠਾ ਕੇ ਆਪ ਵੀ ਉੱਠਿਆ ਕਰੋ, ਇਹ ਬੰਦਿਆਂ ਨੂੰ ਵੀ ਉਠਾਇਆ ਕਰੋ। ਚਲੋ ਭਾਈ ਚਾਰ ਵੱਜ ਗਏ ਆ, ਤਿੰਨ ਵੱਜ ਗਏ, ਉੱਠੋ, ਆਪਾਂ ਅੱਧਾ ਘੰਟਾ ਉਸ ਰੱਬ ਨੂੰ ਯਾਦ ਕਰ ਲਈਏ ਜਿਹਨੇ ਆਪਾਂ ਨੂੰ ਸਾਰਾ ਕੁਝ ਦਿੱਤਾ। ਯਾਦ ਰੱਖਿਓ, ਉਹਦਾ ਦੇਣਾ ਆਪਾਂ ਦੇ ਨਹੀਂ ਸਕਦੇ। ਆਪਾਂ ਰੋਂਦੇ ਰਹਿੰਦੇ ਕੋਠੀਆਂ ਨੂੰ, ਗੱਡੀਆਂ ਨੂੰ, ਪੈਸਿਆਂ ਨੂੰ, ਜਾਇਦਾਦਾਂ ਨੂੰ। ਇਹ ਨਹੀਂ ਨਾਲ ਸਿਰਫ ਜਾਣਾ ਕਿ ਉਹਦੀ ਜਿਹੜੀ ਜਾਨ ਤੁਸੀਂ ਸੰਭਾਲ ਕੇ ਕੁਛ ਬਣਾ ਕੇ ਦੁਨੀਆ 'ਚ ਛੱਡ ਕੇ ਆਏ ਆ, ਤੇ ਤੁਹਾਡੀ ਜੈ ਜੈਕਾਰ ਉਸ ਦਰਗਾਹ ਦੇ ਵਿੱਚ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।